ਆਪਾਂ ਆ ਗਏ ਗੁਰਦੁਆਰਾ ਸਾਹਿਬ, ਮਹਾਰਾਜ ਦੀ ਸਵਾਰੀ ਹੋਣੀ। ਟੈਂਟ ਲਾਤਾ। ਕਰੇ ਹੋਏ ਕੈਮਰੇ ਵਾਲਾ। ਹੁਣ ਤਾਂ ਪਾਠ ਸ਼ੁਰੂ ਵੀ ਹੋ ਗਿਆ, ਤੁਸੀਂ ਆਏ ਨਹੀਂ। ਹਾਂ ਹਾਂ ਆ ਜਾਓ। ਹਾਂ ਹਾਂ, ਹਾਲ ਤਾਂ ਸ਼ੁਰੂ ਹੋਇਆ, ਹੁਣ ਆਰੰਭ ਹੋਇਆ। ਆ ਜਾਓ, ਸਾਰਿਆਂ ਨੂੰ ਲੈ ਆਓ, ਕੋਈ ਨਹੀਂ। ਪਕੌੜੇ ਚੱਲ ਪਏ। ਹੂੰ ਹੂੰ। ਆ ਮੁੰਡਾ ਆਪਣੇ ਆਪ ਕੰਮ ਕਰ ਰਿਹਾ, ਦੇਖੋ ਜਲੇਬੀਆਂ ਢੋ ਢੋ ਕੇ ਹਲਵਾਈ ਕੋਲ ਤੇ ਦੇਖੋ, ਦਵਾ ਦਵਾ ਦੇਖੋ। ਆਹ ਦੇਖੋ ਬਾਈ, ਆ ਦੇਖੋ, ਬੰਦੇ ਨਹੀਂ ਆਏ, ਦੇਖ ਲਓ। ਉਹ ਕਹਿੰਦੇ ਸੁੱਖਾ ਬਾਈ ਤੇਰੇ ਆੜੀ ਆ, ਦੇਖ ਲੈ ਕੰਮ ਮੌਕੇ ਪਰ ਕੋਈ ਨਹੀਂ ਆਇਆ। ਆ ਦੇਖ ਲਓ ਬਾਈ, ਆਪ ਲੱਗਿਆ ਬਾਈ ਬੰਦਾ ਜਲੇਬੀਆਂ ਚੱਕਣ। ਭਾਈ ਉਹਨੀ ਜਲੇਬੀਆਂ ਬਣਾ ਰਹੇ ਨਾਲ ਦੀ ਨਾਲ। ਸੁੱਖੇ ਬਾਈ, ਆਪੇ ਚੱਕਣੇ ਪੈ ਗਏ ਜਲੇਬੀਆਂ। ਹੂੰ। ਹਲਵਾਈ ਲੱਗਿਆ ਪਿਆ ਆਪਣੇ ਉਰੇ। ਜੇ ਸੁੱਖੇ ਬਾਈ ਦਾ ਵਿਆਹ ਦੇਖਣਾ ਤਾਂ ਬਾਈ ਆ ਜਾਓ ਉਰੇ ਨੂੰ। ਰੋਟੀਆਂ ਬਣਾ ਰਹੇ ਆ। ਆ ਕਿਹੜਾ ਟਾਈਮ ਆਇਆ ਬਾਈ ਤੁਸੀਂ? ਤੁਹਾਨੂੰ ਸ਼ਰਮ ਹੈ ਨਹੀਂ ਕੋਈ? ਚੇਲ ਚੇਲੇ ਦਾ ਇੱਧਰ ਦੇਖ ਲੈ, ਇੰਨੀ ਇੱਜ਼ਤ ਬਣ ਗਈ, ਪੈਰੀਂ ਹੱਥ ਲਾਉਣ ਲੱਗਿਆ ਮੁੰਡਾ। ਹੋਰ ਮਨੀ ਬਾਈ, ਕੀ ਹਾਲ ਆ?
ਇਹ ਆਂਦਾ ਨਹੀਂ, ਕਹਿੰਦਾ ਮੈਨੂੰ ਬੁਲਾਇਆ ਨਹੀਂ।
ਉਹ ਲੈ ਦੇਖ, ਉਹ ਚੋਬਰ ਨੇ ਐ ਮੁੱਛਾਂ ਮੁੱਛਾਂ ਕੱਢੀਆਂ
ਅੱਜ ਕੀ ਹਾਲ ਆ?
ਮੈਂ ਧੱਕੇ ਨਾਲ ਮੱਥਾ ਟਿਕਾਵਾਂਗੇ, ਲੱਤਾਂ ਉੱਪਰ ਸਿਰ ਥੱਲੇ ਮਾਰ।
ਕਰੀਆਂ।
ਹਾਂ
ਮੈਂ ਤਾਂ ਕਹਿੰਦਾ ਫੋਟੋਗ੍ਰਾਫਰ ਕਰਦੇ ਨਹੀਂ ਤੇ ਆ ਬਲੌਗਰ ਬੁਲਾ ਲਿਆ।
ਹਾਂ,
ਹੈ।
ਪੱਗ ਬਹੁਤ ਬਹੁਤ ਸੋਹਣੀ ਬੰਨੀ ਸੁੱਖੇ ਬਾਈ ਨੇ।
ਆਇਆ ਨਹੀਂ, ਕਹਿੰਦਾ ਮੈਂ ਕਹਿੰਦਾ ਬੁਲਾਇਆ ਨਹੀਂ, ਕਹਿੰਦਾ ਮੈਂ ਆਂਦਾ ਨਹੀਂ, ਗੱਡੀ ਤੋਂ ਬਾਅਦ ਚੱਕ ਲਿਆ।
ਕੌਣ?
ਆਂਦਾ ਨਹੀਂ ਗਿਆ ਕਹਿੰਦਾ।
ਮੈਂ ਭਾਜੀ ਨੂੰ ਕਿਹਾ, ਮੈਂ ਸਾਰਿਆਂ ਨੂੰ ਕਹਿ ਦੀ।
ਐਡਵਾਂਸ ਹੈ, ਇੱਕ ਕੱਟ ਦੇ ਸਾਰੇ
ਉਹ ਬਾਈ ਤੁਸੀਂ ਮੇਨ ਬੰਦਾ ਰਾਜ ਬੁਲਾਇਆ ਨਹੀਂ।
ਆਪਾਂ ਭੀੜ ਮਹਾਰਾਜ ਮਹਾਰਾਜ ਦੀ ਸਵਾਰੀ ਨੂੰ ਗੁਰਦੁਆਰਾ ਸਾਹਿਬ ਛੱਡ ਕੇ ਆਏ ਹਾਂ। ਇਹਦੇ ਬਾਅਦ ਫਿਰ ਆਪਾਂ ਚੱਲੇ ਜਾਵਾਂਗੇ ਹੁਣ ਸੁੱਖਾ ਬਾਈ ਦੇ ਘਰੇ ਸਮਾਨ ਛੱਡਣਾ। ਆਹ ਦੇਖੋ, ਆਹ ਦੇਖ ਲੈ ਕਾ ਸੰਗਤ। ਉਹ ਚੱਲੇ ਮੁੰਡੇ ਸਮਾਨ ਛੱਡਣਾ, ਦੇਖੋ ਸ਼ਹੀਦਾਂ ਪਰ।